ਜੋਗਾ ਸਿੰਘ ਏਜੰਟ ਮਿਲਿਆ ਸੀਗਾ ਮੈਨੂੰ, ਮੇਰੀ ਉਹਨਾਂ ਨਾਲ ਗੱਲ ਹੋਈ ਸੀ USA ਜਾਣ। ਉਹਨੇ ਮੈਨੂੰ ਕਿਹਾ ਵੀ ਤੁਹਾਨੂੰ ਮੈਂ ਇੱਕ ਨੰਬਰ 'ਚ ਭੇਜਾਂਗਾ USA, ਤੇ ਇੱਕ ਮਹੀਨੇ ਦਾ ਟਾਈਮ ਲਿਆ ਸੀ ਉਹਨਾਂ ਨੇ। ਤੇ ਨਾਰਵੇ ਦਾ ਵੀਜ਼ਾ ਲਵਾਇਆ ਸੀ ਭਾਜੀ ਮੇਰਾ ਉਹਨਾਂ ਨੇ, ਤੇ ਮੁੜ ਕੇ ਸਟੇ ਮੇਰੀ ਫਰਾਂਸ ਦੀ ਕਰਾਈ, ਉੱਥੋਂ ਸਪੇਨ ਲੈ ਗਿਆ ਮੈਨੂੰ। ਉਸ ਤੋਂ ਬਾਅਦ ਈ ਸਿਲਵਾਡੋਰ ਲੈ ਗਿਆ ਬਾਈ ਏਅਰ। ਉਸ ਤੋਂ ਬਾਅਦ ਫਿਰ ਦੋ ਨੰਬਰ 'ਤੇ ਜਾਂਦੇ ਰਹੇ। ਮੈਂ ਉਹਨੂੰ ਕਿਹਾ, ਭਾਈ ਆਪਣੀ ਗੱਲ ਇੱਕ ਨੰਬਰ 'ਤੇ ਹੋਈ। ਕਹਿੰਦਾ ਨਹੀਂ, ਬਸ ਇੱਦਾਂ ਹੀ ਹੁੰਦਾ ਵਾ।
ਜਿਹੜੀ ਉਹਨੇ ਪਹਿਲਾਂ ਤਾਂ FIR ਜਿਹੜੀ ਲਾਂਚ ਹੋਈ ਆ, ਬਿਲਕੁਲ ਬੇਬੁਨਿਆਦ ਗਲਤ ਆ। ਨਾ ਤਾਂ ਹੀ ਕੋਈ ਏਜੰਟ ਆ ਤੇ ਨਾ ਏਜੰਟੀ ਦਾ ਕੋਈ ਕੰਮ ਕਰਦੇ ਆ, ਇਹ ਸਾਰੇ ਇਲਾਕੇ ਨੂੰ ਪਤਾ। ਸਮਾਜ 'ਚ ਸਾਡਾ ਰੁਤਬਾ ਚੰਗਾ ਵਾ। ਹੁਣੇ ਹੁਣੇ ਇਲੈਕਸ਼ਨ ਹੋਈ ਆ, ਮੇਰੀ ਮਿਸਿਜ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ। ਇਹ ਸਾਰਾ ਕੁਝ ਜੋ ਹੋ ਰਿਹਾ ਪੋਲੀਟੀਕਲ ਆ।
ਡੀਲ ਭਾਜੀ ਮੇਰੀ ਉਹਨਾਂ ਨਾਲ 45 ਲੱਖ ਦੀ ਹੋਈ ਸੀ, ਠੀਕ ਆ ਜੀ, ਤੇ 44 ਲੱਖ 15 ਹਜ਼ਾਰ ਦਾ ਤਾਂ ਮੇਰੇ ਕੋਲ ਪੂਰਾ ਹੈਗਾ। ਤੇ ਨਹੀਂ, ਅਕਾਊਂਟ 'ਚ ਨਹੀਂ ਸਰ ਪਵਾਈ ਉਹਨਾਂ ਨੇ।
ਅਕਾਊਂਟ 'ਚ ਪੇਮੈਂਟ ਪਾਈ ਸੀ ਜਾਂ ਕਿਸ ਤਰ੍ਹਾਂ ਲਈ?
17 ਲੱਖ ਉਹਨਾਂ ਨੇ ਕੈਸ਼ ਲਿਆ ਵਾ, ਜਿਹਦੇ ਚੋਂ 8 ਲੱਖ ਇਹਨਾਂ ਦੇ ਕਹਿਣ ਤੇ ਕੋਈ ਭੁੱਲਰ ਭੁੱਲਰ ਆ, ਇਹਨਾਂ ਦਾ ਦੋਸਤ ਜਲੰਧਰ ਰਹਿਣ ਵਾਲਾ, ਪਿੱਛੋਂ ਰਈਆ ਦੱਸਦੇ ਮੈਨੂੰ ਰਈਏ ਨੇ। 8 ਲੱਖ ਉਹ ਮੇਰੇ ਕੋਲ ਸਟੇਟਮੈਂਟ ਵੀ ਉਹ ਪਵਾਈ ਸੀ ਇਹਨਾਂ ਨੇ ਅਕਾਊਂਟ ਵਿੱਚ ਜੋਗਾ ਸਿੰਘ ਦੇ ਕਹਿਣ ਤੇ।
ਦੇਖੋ, ਪਹਿਲਾਂ ਤੇ ਮੈਂਬਰ ਬਣਨ ਦੇ ਜ਼ੋਰ ਸੀ, ਹੁਣ ਆ ਗਏ ਆ ਚੇਅਰਮੈਨੀਆਂ ਦੇ। ਉਹ ਸਰਕਾਰਾਂ ਦਾ ਕਰਕੇ ਬੜਾ ਕੁਝ ਹੁੰਦਾ। ਬਾਕੀ ਦੇਖੋ, ਇੱਥੇ police ਡਿਪਾਰਟਮੈਂਟ ਆ, ਕੋਰਟਾਂ, ਸਾਰਾ ਕੁਝ ਇੱਥੇ ਦਾ ਇੱਥੇ, ਜਿਹੜਾ ਸੱਚ ਸੱਚ, ਜਿਹੜਾ ਝੂਠ ਆ ਇੱਥੇ ਸਾਹਮਣੇ ਆ ਜਾਣਾ। ਇਹ ਜਨਵਰੀ, ਸੌਰੀ, ਮਈ ਦੇ ਵਿੱਚ 2024 ਦੇ ਵਿੱਚ ਮੇਰਾ ਬੇਟਾ ਨਾ USA ਗਿਆ ਸੀਗਾ। ਇਸ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦਾ ਬੇਟਾ ਬਹੁਤ ਜਲਦੀ ਅਮਰੀਕਾ ਪਹੁੰਚ ਗਿਆ। ਇਹ ਮੈਨੂੰ ਮੇਰਾ ਕੋਈ ਨਾ ਇਹ ਕੋਈ ਨੰਬਰ ਸੀ, ਇਹਨੇ ਪਤਾ ਨਹੀਂ ਮੇਰਾ ਨੰਬਰ ਕਿੱਥੋਂ ਕਰਕੇ ਰੇਂਜ ਤੇ ਮੈਨੂੰ ਦੋ ਤਿੰਨ ਵਾਰੀ ਕਾਲ ਕੀਤੀ ਵੀ ਭਾਜੀ ਮੈਂ ਤੁਹਾਨੂੰ ਮਿਲਣਾ, ਬਾਈ ਫੇਸ ਮੇਰੇ ਕੋਲ ਵਾਲੀ ਵਾਰੀ ਮਿਲਣਾ। ਮੈਨੂੰ ਫੋਨ ਤੇ ਇਸ ਬੰਦੇ ਨੇ ਇਹ ਗੱਲ ਕਹੀ ਵੀ ਭਾਜੀ ਮੈਨੂੰ ਉਸ ਏਜੰਟ ਦਾ ਨੰਬਰ ਚਾਹੀਦਾ ਜਿਹਦੇ ਥਰੂ ਤੁਸੀਂ ਆਪਣੇ ਬੇਟੇ ਨੂੰ ਭੇਜਿਆ।
ਮੈਕਸੀਕੋ ਜਾ ਕੇ ਪਹਿਲਾਂ ਭਾਜੀ ਇਹਨਾਂ ਨੇ ਮੈਨੂੰ 4 ਮਹੀਨੇ ਰੋਲਿਆ।
ਕੇਪੀ ਤੇ ਪਹੁੰਚ ਗਏ ਜਾਂ ਨਹੀਂ ਪਹੁੰਚੇ?
ਹਾਂਜੀ, ਮੈਂ ਤੁਹਾਨੂੰ ਦੱਸਦਾ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਟਰੰਪ ਆਉਣ ਵਾਲੇ ਸੀ ਨਾ, ਤੇ ਮੈਂ ਇਹਨਾਂ ਨੇ ਕਿਹਾ ਵੀ ਆਪਣੇ ਭਾਜੀ ਇੱਕ ਨੰਬਰ ਦੀ ਗੱਲ ਸੀ, ਤੁਸੀਂ ਕਿੱਧਰ ਮੈਨੂੰ ਰੋਲੀ ਜਾਂਦੇ ਆ, ਠੀਕ ਆ, ਮੈਨੂੰ ਵਾਪਸ ਬੁਲਾ ਲਓ ਵੀ ਬਹੁਤ ਸਖਤੀ ਹੋ ਚੁੱਕੀ ਆ। ਤੇ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਅੱਜ ਕੱਲ੍ਹ ਪੈਸੇ ਸਾਡੇ ਪਹੁੰਚਾਓ ਜਿਹੜੇ ਰਹਿੰਦੇ ਆ, ਬਾਰਡਰ ਪਾ ਦਿੰਦੇ, ਠੀਕ ਹੈ ਜੀ। ਇਹਨਾਂ ਨੇ ਮੈਨੂੰ ਭਾਜੀ ਆਪਣੇ ਇਹ 7 ਜਨਵਰੀ ਨੂੰ ਬਾਰਡਰ ਟਪਾਇਆ ਜੀ ਮੈਨੂੰ ਸ਼ਾਮ ਨੂੰ 7 ਵਜੇ।
ਬਾਅਦ ਦੇ ਵਿੱਚ ਇਹਦੀ ਸਾਰੀ ਗੱਲਬਾਤ, ਇਹਨੂੰ ਮੈਂ ਨੰਬਰ ਦਿੱਤਾ ਉਸ ਬੰਦੇ ਦਾ, ਇਹਦੀ ਗੱਲਬਾਤ ਉਹਦੇ ਨਾਲ 45 ਲੱਖ ਦੇ ਵਿੱਚ ਹੋਈ, ਇਹ ਮੈਨੂੰ ਆਪ ਦੱਸਦਾ ਸੀਗਾ। ਜਿੱਦਾਂ ਜਿੱਦਾਂ ਉਹਨੇ ਵੀਜ਼ਾ ਕਰਾ ਕੇ ਦਿੱਤਾ, ਇਹ ਹੁਣ ਇਲਜ਼ਾਮ ਲਾਉਂਦਾ ਜੀ ਮੇਰੀ ਸਿੱਧੀ ਫਲਾਈਟ ਸੀ ਤੇ ਜਿੱਦਣ ਇਹ ਅੰਬੈਸੀ ਦੇ ਵਿੱਚ ਗਿਆ ਐਡਾ ਤੋਂ, ਇਹ ਕੋਈ ਨਿਆਣਾ ਨਹੀਂ ਸੀਗਾ ਵੀ ਇਹ ਯੂਰਪ ਦੀ ਅੰਬੈਸੀ ਆ। ਹੁਣ ਕਹਿੰਦਾ ਨਾ ਮੈਨੂੰ ਯੂਰਪ ਪਤਾ ਨਹੀਂ ਕਿਹੜੇ ਵਾਇਆ ਪਹਿਲਾਂ ਭੇਜਿਆ, ਫਿਰ ਇਹ ਕਹਿੰਦਾ ਮੈਂ ਜੰਗਲਾਂ ਥਰੂ ਗਿਆ, ਫਿਰ ਮੈਂ ਕਹਿੰਦਾ ਵੀ ਭੁੱਖਾ ਭਾਣਾ ਰਿਹਾ। ਇਹਦੇ ਸਾਰੇ ਪ੍ਰੂਫ ਹੈਗੇ, ਭੁੱਖਾ ਭਾਣਾ ਰਿਹਾ, ਕਿਉਂਕਿ ਉਸ ਏਜੰਟ ਨੇ ਮੈਨੂੰ ਸਾਰਾ ਕੁਝ ਇਹ ਆਪਣਾ ਜਿਹੜਾ ਨਾ ਹਾਰਡ ਕਾਪੀ ਭੇਜੀ ਹੋਈ ਆ ਵੀ ਇਹ ਕਿਹੜੇ ਥਰੂ ਕਿੱਦਾਂ ਗਿਆ ਵਾ। ਇਲਜ਼ਾਮ ਜਿੰਨੇ ਮਰਜ਼ੀ ਹੁਣ ਟਰੰਪ ਨੇ ਸਖਤਾਈ ਕਰਕੇ ਜਿਹੜੇ ਬੰਦੇ ਡਿਪੋਰਟ ਕਰਦੀ ਆ, ਉਹ ਸਰਕਾਰ ਕਰ ਰਹੀ ਆ। ਬੰਦਾ ਅਮਰੀਕਾ ਤੋਂ ਜਾ ਕੇ ਆਇਆ, ਇਹਦੇ ਵਿੱਚ ਜੋ ਉਸ ਏਜੰਟ ਨੇ ਇਹਨਾਂ ਗੱਲਬਾਤ ਕੀਤੀ, ਉਹਨੇ ਆਪਣੀ ਪੂਰੀ ਕੀਤੀ ਆ, ਕੋਈ
ਮੈਂ ਇਹ ਚਾਹੁੰਦਾ ਵਾਂ ਜੀ, ਮੈਂ ਐਸਐਸਪੀ ਕਪੂਰਥਲਾ ਦਰਖਾਸਤ ਦਿੱਤੀ ਸੀ, ਉਹਨਾਂ ਨੇ ਜੋਗਾ ਸਿੰਘ ਤੇ FIR ਦਾ ਪਰਚਾ ਦਰਜ ਕਰ ਦਿੱਤਾ ਵਾ ਤੇ ਮੈਂ police ਵਾਲੇ SHO ਤੇ DSP ਤੇ SSP ਸਾਹਿਬ ਨੂੰ ਕਹਿੰਦਾ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਮੇਰੀ ਪੈਸੇ ਦਵਾਏ ਜਾਣ, ਮੈਨੂੰ ਇਨਸਾਫ ਦਵਾਇਆ ਜਾਵੇ।
ਸਾਨੂੰ ਵੀ ਲੱਗਦਾ ਵੀ ਇਹਨਾਂ ਜੇ ਕਹਿੰਦਾ ਮੇਰੇ ਕੋਲ ਘਾਟਾ ਹੋਇਆ, ਪਰ ਇਹਦੇ ਵਿੱਚ ਟਰੰਪ ਨੇ ਜਦੋਂ ਕਾਨੂੰਨ ਸਰਕਾਰ ਨੇ ਸਖਤ ਕਰਤੇ ਤਾਂ ਸਾਰਿਆਂ ਨੂੰ ਵਾਪਸ, ਜਿਹੜੇ ਅਨਲੀਗਲ ਸਾਰੇ ਵਾਪਸ ਆਏ। ਦੇਖੋ ਜੀ, ਸਮਾਜ 'ਚ ਕੋਈ ਗੁੰਡਾਗਰਦੀ ਦੇ ਨਾਲ ਰੁਤਬਾ ਨਹੀਂ ਬਣਦਾ, ਤਾਂ ਨਾ ਹੀ ਇਦਾਂ ਦੇ ਹੈਗੇ ਆ। ਅਸੀਂ ਕੋਈ ਰੋਜ਼ ਬੰਦਾ ਮਾਰ ਕੇ ਸੌਣ ਵਾਲੇ ਨਹੀਂ ਹੈਗੇ। ਜੇ ਇਹਨੂੰ ਕੋਈ ਲੱਗਦਾ ਕਿਸੇ ਦੇ ਸਾਹਮਣੇ ਜਾਂ ਕਿਸੇ ਦੇ ਥਰੂ ਕੋਈ ਧਮਕੀ ਦਿੱਤੀ ਆ, ਇਹ ਆਪਦਾ ਪ੍ਰੂਫ ਪੇਸ਼ ਕਰੇ। ਜੇ ਕੋਈ ਇਦਾਂ ਦਾ ਲੱਗਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਵਾਂਗਾ।
ਮੇਰਾ ਪ੍ਰੀਤਮ ਸਹੁਰਾ ਮਵਲੀਪੁਰ ਤੋਂ ਤੇ ਉਹਨਾਂ ਦੀ ਘਰ ਦੇ ਇਹ ਸਾਰੇ ਬਹੁਤ ਵੱਡਾ ਮਤਲਬ ਏਜੰਟ ਵਾ, ਇਹ ਸਾਰੇ ਰਲੇ ਹੋਏ ਆ, ਲੋਕਾਂ ਨੂੰ ਠੱਗਦੇ ਆ ਤੇ ਇਹਨਾਂ ਦੀ ਪ੍ਰਾਪਰਟੀ ਤੇ ਕਾਰਵਾਈ ਕੀਤੀ ਜਾਵੇ, ਕਿੱਥੋਂ ਆ ਰਹੇ ਇਹਨਾਂ ਪੈਸੇ।
ਭਾਜੀ, ਇਹਦਾ ਕਾਰਨ ਇਹ ਹੈਗਾ ਵੀ ਇਹਨੇ ਮੇਰੇ ਸਰਦਾਰ ਪ੍ਰੀਤਮ ਸਿੰਘ ਸਹੁਰਾ ਸਾਹਿਬ ਤੋਂ, ਉਹਨਾਂ ਦੀ ਆੜਤ ਦੀ ਦੁਕਾਨ ਆ, 10 ਲੱਖ ਰੁਪਈਆ ਨੇ ਉਧਾਰ ਲਿਆ ਸੀਗਾ। ਹੁਣ ਜਦੋਂ ਵਾਪਸ ਆ ਗਿਆ, ਉਹਨਾਂ ਨੇ ਇਹਨਾਂ ਕੋਲੋਂ ਮੰਗ ਕੀਤੀ ਸੀ ਆਪਣੇ ਪੈਸਿਆਂ ਦੀ। ਇਹ ਆਪਣੇ ਉਹਨਾਂ ਦੇ ਪੈਸਿਆਂ ਨੂੰ ਹੜੱਪਣ ਦਾ ਕਰਕੇ ਨਾ ਇਹਨੇ ਦੋਸ਼ ਲਾਏ, ਉਹਨਾਂ ਤੇ ਵੀ ਲਾਏ, ਮੇਰੇ ਸਹੁਰਾ ਸਾਹਿਬ ਤੇ। ਮੇਰੇ ਸੱਸ ਸਾਹਿਬ ਤੇ ਮੇਰੀ ਕਿਸੇ ਦੇ ਸਹਾਰੇ ਤੋਂ ਬਗੈਰ ਦਵਾਈ ਲੈਣ ਨਹੀਂ ਜਾ ਸਕਦੀ। ਇਹ ਕਹਿੰਦਾ ਵੀ ਬਹੁਤ ਤਗੜਾ ਹੈ ਟਰੈਵਲ ਏਜੰਟ ਨੇ, ਇਹ ਕਿਤੇ ਸਾਬਤ ਤਾਂ ਕਰੇ ਵੀ ਟਰੈਵਲ ਏਜੰਟ ਕੀਤੀ ਕਿੱਥੇ ਆ।
ਠੀਕ ਆ ਜੀ, ਇਹ ਬਹੁਤ ਵੱਡਾ ਏਜੰਟ ਆ ਜੀ ਤੇ ਕੋਈ ਇਹ ਕੋਲ ਲਾਇਸੈਂਸ ਨਹੀਂਗਾ ਜੀ ਏਜੰਟੀ ਦਾ, ਕੋਈ ਕੁਛ ਨਹੀਂਗਾ। ਮਿੱਠਾ ਪਿਆਰਾ ਹੋ ਕੇ ਲੋਕਾਂ ਕੋਲ ਪਾਸਪੋਰਟ ਲੈ ਲੈਂਦਾ ਤੇ ਮੈਨੂੰ ਇਹਨੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਆ। ਕਹਿੰਦਾ ਮੇਰੇ ਕੋਲ ਪਿਸਤੌਲ ਦਾ ਲਾਇਸੈਂਸ ਆ, ਜੇ ਤੂੰ ਮੈਨੂੰ ਖਰਾਬ ਕਰੇਗਾ ਤੈਨੂੰ ਮੈਂ ਬੰਦੇ ਕੋਲ ਚੁਕਾ ਦੂੰ। ਹਾਂਜੀ, ਮੈਨੂੰ ਕੋਈ ਖਤਰਾ ਵਾ ਤੇ ਇਹਦੀ ਵਾਈਫ ਐਤਕੀ ਵੋਟਾਂ ਦੇ ਵੀ ਜਿੱਤੀ ਆ। ਇਹ ਕਹਿੰਦਾ ਮੇਰੇ police ਮੇਰੀ ਜੇਬ 'ਚ ਆ, ਮੈਂ ਜਿਹਨੂੰ ਮਰਜ਼ੀ ਕੁਛ ਵੀ ਕਰ ਸਕਦਾ।
ਦੇਖੋ ਜੀ, ਮੇਰੀ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਠੀਕ ਆ, ਉਹਨੇ ਆਪਣਾ ਪੱਖ ਰੱਖਿਆ। ਸਾਡੇ ਕੋਲ ਇੱਕ ਗਲਤੀ ਜ਼ਰੂਰ ਹੋਈ ਆ ਵੀ ਅਸੀਂ ਇਲੈਕਸ਼ਨ 'ਚ ਬੀਜੀ ਸੀ, ਸਾਡੇ ਕੋਲ ਬੜਾ police ਦੇ ਨਾਲ ਤਾਲਮੇਲ ਨਹੀਂ ਕਰ ਹੋਇਆ, ਕਿਉਂਕਿ ਹਾਂ ਇਲੈਕਸ਼ਨ ਦੇ ਵਿੱਚ ਬੀਜੀ ਸੀ। ਉਹਨਾਂ ਇੱਕ ਪੱਖ ਸੁਣਿਆ ਤੇ ਆਪਦਾ ਡਿਸੀਜਨ ਦੇ ਦਿੱਤਾ। ਕੋਈ ਨਹੀਂ, ਉਸ ਤੋਂ ਬਾਅਦ ਹਜੇ ਕੋਰਟਾਂ ਬੈਠੀਆਂ, ਉੱਪਰ ਅਫਸਰ ਸਾਹਿਬਾਨ ਆ, ਉਹਨਾਂ ਨੂੰ ਅਸੀਂ ਆਪਦੀ ਇਨਕੁਆਇਰੀ ਲਵਾਂਗੇ, ਮੰਗ ਕਰਾਂਗੇ ਆਪਦੀ, ਉਹ 'ਚ ਜੋ ਸਹੀ ਹੋਏਗਾ ਉਹਨਾਂ ਨੇ ਆਪੇ ਕਲੀਅਰ ਕਰ ਦੇਣਾ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਪਿੰਡ ਮੇਰਾ ਜੈਨਪੁਰ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ। ਤੇ ਜੋਗਾ ਸਿੰਘ ਏਜੰਟ ਮਿਲਿਆ ਸੀਗਾ ਮੈਨੂੰ, ਮੇਰੀ ਉਹਨਾਂ ਨਾਲ ਗੱਲ ਹੋਈ ਸੀ USA ਜਾਣ ਦੀ। ਉਹਨੇ ਮੈਨੂੰ ਕਿਹਾ ਵੀ ਤੁਹਾਨੂੰ ਮੈਂ ਇੱਕ ਨੰਬਰ 'ਚ ਭੇਜਾਂਗਾ USA। ਤੇ ਇੱਕ ਮਹੀਨੇ ਦਾ ਟਾਈਮ ਲਿਆ ਸੀ ਉਹਨਾਂ ਨੇ ਤੇ ਨਾਰਵੇ ਦਾ ਵੀਜ਼ਾ ਲਵਾਇਆ ਸੀ ਭਾਜੀ ਮੇਰਾ ਉਹਨਾਂ ਨੇ। ਤੇ ਮੁੜ ਕੇ ਸਟੇ ਮੇਰੀ ਫਰਾਂਸ ਦੀ ਕਰਾਈ, ਉੱਥੋਂ ਸਪੇਨ ਲੈ ਗਿਆ ਮੈਨੂੰ। ਉਸ ਤੋਂ ਬਾਅਦ ਈ ਸਿਲਵਾਡੋਰ ਲੈ ਗਿਆ ਬਾਈ ਏਅਰ। ਉਸ ਤੋਂ ਬਾਅਦ ਫਿਰ ਦੋ ਨੰਬਰ ਤੇ ਜਾਂਦੇ ਰਹੇ। ਮੈਂ ਉਹਨੂੰ ਕਿਹਾ ਭਾਜੀ ਆਪਣੀ ਗੱਲ ਇੱਕ ਨੰਬਰ ਤੇ ਹੋਈ। ਕਹਿੰਦਾ ਨਹੀਂ, ਬਸ ਇਦਾਂ ਹੀ ਹੁੰਦਾ ਵਾ, ਵੀ ਇੱਦਾਂ ਇੱਦਾਂ ਹੀ ਜਿੱਦਾਂ ਇੱਦਾਂ ਹੁੰਦੀ ਕਾਰਵਾਈ। 4 ਮਹੀਨੇ ਭਾਜੀ ਉਹਨਾਂ ਮੈਨੂੰ ਮੈਕਸੀਕੋ 'ਚ ਰੋਲਿਆ ਆਪਣੇ ਪੂਰਾ।
ਠੀਕ ਹੈ ਜੀ।
ਕੈਂਪ ਤੱਕ, ਕੈਂਪ ਦੇ ਵਿੱਚ ਪਹੁੰਚ ਗਏ ਤੁਸੀਂ ਜਾਂ ਨਹੀਂ?
ਨਹੀਂ, ਪਹਿਲਾਂ ਮੈਕਸੀਕੋ 4 ਮਹੀਨੇ, 4 ਮਹੀਨੇ ਮੈਨੂੰ ਕਦੀ ਇਸ ਅੱਡੇ ਤੇ, ਕਦੀ ਉਸ ਅੱਡੇ ਤੇ।
ਓਕੇ, ਚੱਲ ਗਏ। ਠੀਕ।
ਤੇ ਮੈਂ ਬੜਾ ਫੋਨ ਲਾਇਆ, ਮੈਂ ਭਾਜੀ ਕਿੱਦਾਂ ਮੈਨੂੰ ਤੁਸੀਂ ਤੰਗ ਕਰ ਛੱਡਿਆ, ਪੈਸੇ ਵੀ ਪਿੱਛੋਂ ਲਈ ਗਏ ਆ ਤੰਗ ਕਰ ਕਰਕੇ, ਸਾਰੇ ਪੈਸੇ ਲੈ ਲਏ ਆ ਸਾਰੇ।
ਕਿੰਨੇ ਪੈਸੇ ਦੀ ਡੀਲ ਹੋਈ ਸੀ? ਕਿੰਨੇ ਪੈਸੇ ਤੁਹਾਡੇ ਕੋਲ ਲਏ ਹੁਣ ਤੱਕ?
ਡੀਲ ਭਾਜੀ ਮੇਰੀ ਉਹਨਾਂ ਨਾਲ 45 ਲੱਖ ਦੀ ਹੋਈ ਸੀ, ਠੀਕ ਆ ਜੀ। ਤੇ 44 ਲੱਖ 15 ਹਜ਼ਾਰ ਦਾ ਤਾਂ ਮੇਰੇ ਕੋਲ ਪੂਰਾ ਹੈਗਾ। ਤੇ ਨਹੀਂ, ਅਕਾਊਂਟ 'ਚ ਨਹੀਂ ਸਰ ਪਵਾਈ ਉਹਨਾਂ ਨੇ।
ਅਕਾਊਂਟ 'ਚ ਪੇਮੈਂਟ ਪਵਾਈ ਸੀ ਜਾਂ ਪੇਮੈਂਟ ਕਿਸ ਤਰ੍ਹਾਂ ਲਈ ਸੀ?
17 ਲੱਖ ਉਹਨਾਂ ਨੇ ਕੈਸ਼ ਲਿਆ ਵਾ, ਜਿਹਦੇ ਚੋਂ 8 ਲੱਖ ਇਹਨਾਂ ਦੇ ਕਹਿਣ ਤੇ ਕੋਈ ਭੁੱਲਰ ਭੁੱਲਰ ਆ, ਇਹਨਾਂ ਦਾ ਦੋਸਤ ਜਲੰਧਰ ਰਹਿਣ ਵਾਲਾ, ਪਿੱਛੋਂ ਰਈਆ ਦਾ ਦੱਸਦੇ ਮੈਨੂੰ, ਰਈਏ ਦਾ 8 ਲੱਖ ਉਹ ਮੇਰੇ ਕੋਲ ਸਟੇਟਮੈਂਟ ਵੀ ਉਹ ਪਵਾਈ ਸੀ ਇਹਨਾਂ ਨੇ ਅਕਾਊਂਟ ਵਿੱਚ ਜੋਗਾ ਸਿੰਘ ਦੇ ਕਹਿਣ ਤੇ, ਠੀਕ ਹੈ ਜੀ।
ਅੱਛਾ।
ਮੈਂ ਉਹ ਬੰਦੇ ਨੂੰ ਨਹੀਂ ਜਾਣਦਾ। ਤੇ ਬਾਕੀ ਇਹਦੀ ਵਾਈਫ ਤੇ ਇਹਦਾ ਸਹੁਰਾ ਮਹਾਵਲੀ ਤੋਂ ਪ੍ਰੀਤਮ ਸਿੰਘ, ਇਹਦੀ ਵਾਈਫ ਦਾ ਹੈ ਜਸਵਿੰਦਰ ਕੌਰ, ਉਹ ਮੇਰੇ ਇੱਥੇ ਸਹੁਰੇ ਇੱਥੋਂ ਆਣ ਕੇ ਲੈ ਜਾਂਦੇ ਰਹੇ ਪੈਸੇ। ਹਾਂਜੀ, ਕੈਸ਼ ਪੇਮੈਂਟ ਲੈਂਦੇ ਰਹੇ ਜੀ।
ਕੈਸ਼ ਹੀ ਪੇਮੈਂਟ ਲਈ?
ਵਿੱਚ ਅਗਵਾ ਵੀ ਹੈਗੇ ਆਪਣੇ ਕੋਲ ਮੌਜੂਦਾ, ਜਿਨ੍ਹਾਂ ਕੋਲ ਸਾਢੇ ਕੁ 17 ਲੱਖ ਲਗਾਇਆ ਆ। ਉਹਨਾਂ ਨੇ ਐਸਐਸਪੀ ਦਫ਼ਤਰ ਦੇ ਸਾਹਿਬ ਜਾ ਕੇ ਬਿਆਨ ਵੀ ਦਿੱਤੇ ਆ ਵੀ ਅਸੀਂ ਵਿੱਚ ਗਵਾਹ ਵਾਂ।
ਨਹੀਂ, ਤੁਹਾਨੂੰ ਕਿੱਥੇ ਜਾ ਕੇ ਫਸਾ ਦਿੱਤਾ ਗਿਆ? ਤੁਸੀਂ ਕੈਂਪ 'ਚ ਪਹੁੰਚੇ ਜਾਂ ਨਹੀਂ?
ਮੈਕਸੀਕੋ ਜਾ ਕੇ ਪਹਿਲਾਂ ਭਾਜੀ ਇਹਨਾਂ ਨੇ ਮੈਨੂੰ 4 ਮਹੀਨੇ ਰੋਲਿਆ।
ਨਹੀਂ, ਕੈਂਪ 'ਚ ਤੁਸੀਂ ਪਹੁੰਚ ਗਏ ਜਾਂ ਨਹੀਂ ਪਹੁੰਚੇ?
ਹਾਂਜੀ, ਮੈਂ ਤੁਹਾਨੂੰ ਦੱਸਦਾ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਟਰੰਪ ਆਉਣ ਵਾਲੇ ਸੀ ਨਾ, ਤੇ ਮੈਂ ਇਹਨਾਂ ਨੇ ਕਿਹਾ ਵੀ ਆਪਣੇ ਭਾਜੀ ਇੱਕ ਨੰਬਰ ਦੀ ਗੱਲ ਸੀ, ਤੁਸੀਂ ਕਿੱਧਰ ਮੈਨੂੰ ਰੋਲੀ ਜਾਂਦੇ ਆ, ਠੀਕ ਆ, ਮੈਨੂੰ ਵਾਪਸ ਬੁਲਾ ਲਓ ਵੀ ਬਹੁਤ ਸਖਤੀ ਹੋ ਚੁੱਕੀ ਆ। ਤੇ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਅੱਜ ਕੱਲ੍ਹ ਪੈਸੇ ਸਾਡੇ ਪਹੁੰਚਾਓ ਜਿਹੜੇ ਰਹਿੰਦੇ ਆ, ਉਹ ਬਾਰਡਰ ਪਾ ਦਿੰਦੇ ਹਾਂ। ਠੀਕ ਹੈ ਜੀ। ਇਹਨਾਂ ਨੇ ਮੈਨੂੰ ਭਾਜੀ ਆਪਣੇ ਇਹ 7 ਜਨਵਰੀ ਨੂੰ ਬਾਰਡਰ ਟਪਾਇਆ ਜੀ ਮੈਨੂੰ ਸ਼ਾਮ ਨੂੰ 7 ਵਜੇ, ਠੀਕ ਹੈ ਜੀ। ਬਾਰਡਰ ਟਪਾਉਂਦਿਆਂ ਸਾਰ ਹੀ ਮੈਨੂੰ ਉਹਨਾਂ ਨੇ ਕੈਚ ਕਰ ਲਿਆ police ਵਾਲਿਆਂ ਨੇ, USA ਨੇ। ਉਸ ਤੋਂ ਬਾਅਦ ਮੈਨੂੰ 7 ਮਹੀਨੇ ਮੈਂ ਉੱਥੇ ਕੈਂਪ 'ਚ ਰਿਹਾ ਹਾਂ। ਜੇਲ੍ਹ ਵਾ ਕੈਂਪ ਕਹਿ ਦਿੰਦੇ ਆਪਾਂ, ਜੇਲ੍ਹ ਵੀ ਬਹੁਤ ਖਤਰਨਾਕ ਜੇਲ੍ਹ। ਹਾਂਜੀ। ਉਸ ਤੋਂ ਬਾਅਦ ਮੈਨੂੰ ਡਿਪੋਰਟ ਕਰਤਾ ਜੀ।
ਰਿਪੋਰਟ ਕੀਤਾ ਹੋ ਗਿਆ ਫਿਰ ਵਾਪਸ?
ਹਾਂਜੀ, ਡਿਪੋਰਟ ਕੀਤਾ ਦਿੱਲੀ ਬਾਈ ਏਅਰ।
ਓਕੇ।
ਹਾਂਜੀ,
ਹੁਣ ਕੀ ਚਾਹੁੰਦੇ ਤੁਸੀਂ?
ਮੈਂ ਇਹ ਚਾਹੁੰਦਾ ਵਾਂ ਜੀ, ਮੈਂ ਐਸਐਸਪੀ ਕਪੂਰਥਲਾ ਦਰਖਾਸਤ ਦਿੱਤੀ ਸੀ, ਉਹਨਾਂ ਨੇ ਜੋਗਾ ਸਿੰਘ ਤੇ FIR ਦਾ ਪਰਚਾ ਦਰਜ ਕਰ ਦਿੱਤਾ ਵਾ। ਤੇ ਮੈਂ police ਵਾਲੇ SHO ਤੇ DSP ਤੇ SSP ਸਾਹਿਬ ਨੂੰ ਕਹਿੰਦਾ ਮੈਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਮੇਰੀ ਪੈਸੇ ਦਵਾਏ ਜਾਣ, ਮੈਨੂੰ ਇਨਸਾਫ ਦਵਾਇਆ ਜਾਵੇ।
FIR ਦਰਜ ਹੋ ਗਈ ਹੈ?
ਜੀ ਸਰ।
ਖਾਸਾ ਤੇ FIR?
ਜੀ।
ਠੀਕ ਹੈ ਜੀ।
ਇਹਦਾ ਪ੍ਰੀਤਮ ਸਹੁਰਾ ਮਹਾਵਲੀਪੁਰ ਤੋਂ ਤੇ ਉਹਨਾਂ ਦੀ ਕਰਦੇ ਇਹ ਸਾਰੇ ਬਹੁਤ ਵੱਡਾ ਮਤਲਬ ਏਜੰਟ ਵਾ, ਇਹ ਸਾਰੇ ਰਲੇ ਹੋਏ ਆ, ਲੋਕਾਂ ਨੂੰ ਠੱਗਦੇ ਆ। ਤੇ ਇਹਨਾਂ ਦੀ ਪ੍ਰਾਪਰਟੀ ਤੇ ਕਾਰਵਾਈ ਕੀਤੀ ਜਾਵੇ, ਕਿੱਥੋਂ ਆ ਰਿਹਾ ਇਹਨਾਂ ਨੂੰ ਪੈਸਾ ਇਹਨਾਂ। ਠੀਕ ਆ ਜੀ। ਇਹ ਬਹੁਤ ਵੱਡਾ ਏਜੰਟ ਆ ਜੀ। ਤੇ ਕੋਈ ਇਹ ਕੋਲ ਲਾਇਸੈਂਸ ਨਹੀਂਗਾ ਜੀ ਏਜੰਟੀ ਦਾ, ਕੋਈ ਕੁਛ ਨਹੀਂਗਾ। ਮਿੱਠਾ ਪਿਆਰਾ ਹੋ ਕੇ ਲੋਕਾਂ ਕੋਲ ਪਾਸਪੋਰਟ ਲੈ ਲੈਂਦਾ। ਤੇ ਮੈਨੂੰ ਇਹਨੇ ਜਾਨੋਂ ਮਾਰ ਦੀ ਧਮਕੀ ਵੀ ਦਿੱਤੀ ਆ, ਕਹਿੰਦਾ ਮੇਰੇ ਕੋਲ ਪਿਸਤੌਲ ਦਾ ਲਾਇਸੈਂਸ ਆ, ਜੇ ਤੂੰ ਮੈਨੂੰ ਖਰਾਬ ਕਰੇਗਾ ਤੈਨੂੰ ਮੈਂ ਬੰਦੇ ਕੋਲ ਚੁਕਾ ਦੂੰ। ਹਾਂਜੀ।
ਮੈਨੂੰ ਕੋਈ ਖਤਰਾ ਵਾ ਤੇ ਇਹਦੀ ਵਾਈਫ ਐਤਕੀ ਵੋਟਰ ਦੇ ਵਿੱਚ ਜਿੱਤੀ ਆ। ਇਹ ਕਹਿੰਦਾ ਮੇਰੇ police ਮੇਰੀ ਜੇਬ 'ਚ ਆ, ਮੈਂ ਜਿਹਨੂੰ ਮਰਜ਼ੀ ਕੁਛ ਵੀ ਕਰ ਸਕਦਾ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਧਮਕੀ ਦਾ, ਕੋਈ ਰਿਕਾਰਡਿੰਗ ਹੋਵੇ ਜਾਂ ਕੁਛ?
ਨਹੀਂ ਭਾਈ, ਧਮਕੀ ਦਾ ਕੋਈ ਨਹੀਂ। ਜਿੱਦਾਂ ਵੀ ਮੈਂ ਜਾਂਦਾ ਸੀ, ਮੈਨੂੰ ਬੰਦਿਆਂ ਨੇ ਕਰ ਦਿੰਦਾ ਸੀ, ਮੈਂ ਤੈਨੂੰ ਐਂ ਕਰ ਦੂੰਗਾ। ਮੈਨੂੰ ਕਹਿੰਦਾ ਜਾ ਜਿੱਥੇ ਜ਼ੋਰ ਲਾ ਲਾ, ਮੈਂ ਤੈਨੂੰ ਕੋਈ ਪੈਸਾ ਨਹੀਂ ਵੋਟ। ਹਾਂਜੀ।
ਬਸ ਠੀਕ ਹੈ, ਇਸ ਬਾਰੇ।
ਦੇਖੋ ਜੀ, ਜਿਹੜੀ ਉਹਨੇ ਪਹਿਲਾਂ ਤਾਂ FIR ਜਿਹੜੀ ਲਾਂਚ ਹੋਈ ਆ ਬਿਲਕੁਲ ਬੇਬੁਨਿਆਦ ਗਲਤ ਆ। ਨਾ ਤਾਂ ਹੀ ਕੋਈ ਏਜੰਟ ਆ ਤੇ ਨਾ ਏਜੰਟੀ ਦਾ ਕੋਈ ਕੰਮ ਕਰਦੇ ਆ, ਇਹ ਸਾਰੇ ਇਲਾਕੇ ਨੂੰ ਪਤਾ। ਸਮਾਜ 'ਚ ਸਾਡਾ ਰੁਤਬਾ ਚੰਗਾ ਵਾ। ਹੁਣੇ ਹੁਣੇ ਇਲੈਕਸ਼ਨ ਹੋਈ ਆ, ਮੇਰੀ ਮਿਸਿਜ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ। ਇਹ ਸਾਰਾ ਕੁਝ ਜੋ ਹੋ ਰਿਹਾ ਪੋਲੀਟੀਕਲ ਆ। ਦੇਖੋ, ਪਹਿਲਾਂ ਤੇ ਮੈਂਬਰ ਬਣਨ ਦੇ ਜ਼ੋਰ ਸੀ, ਹੁਣ ਆ ਗਏ ਆ ਚੇਅਰਮੈਨੀਆਂ ਦੇ। ਉਹ ਸਰਕਾਰਾਂ ਦਾ ਕਰਕੇ ਬੜਾ ਕੁਝ ਹੁੰਦਾ। ਬਾਕੀ ਦੇਖੋ, ਇੱਥੇ police ਡਿਪਾਰਟਮੈਂਟ ਆ, ਕੋਰਟਾਂ, ਸਾਰਾ ਕੁਝ ਇੱਥੇ ਦਾ ਇੱਥੇ, ਜਿਹੜਾ ਸੱਚ ਸੱਚ, ਜਿਹੜਾ ਝੂਠ ਆ ਇੱਥੇ ਸਾਹਮਣੇ ਆ ਜਾਣਾ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਪ੍ਰੇਰਿਤ ਹੋ ਕੇ ਤੁਹਾਡੇ ਨਾਲ ਮਾਮਲਾ ਦਰਜ ਹੋਇਆ ਵਾ?
ਬਿਲਕੁਲ ਸਹੀ ਹੈ ਜੀ। ਦੇਖੋ, ਇਹ ਬੰਦਾ ਜਿਹੜਾ ਜਗਤਾਰ ਸਿੰਘ ਆ, ਰਿਸ਼ਤੇਦਾਰ ਵੀ ਆ ਮੇਰਾ, ਮੇਰੀ ਮਿਸਿਜ ਦੇ ਮਾਮੇ ਦਾ ਜਵਾਈ ਆ। ਕੋਈ ਜੇ ਕਹੀਏ ਐਡੀ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਹੈਗੀ। ਇਹ ਜਨਵਰੀ, ਸੌਰੀ, ਮਈ ਦੇ ਵਿੱਚ 2024 ਦੇ ਵਿੱਚ ਮੇਰਾ ਬੇਟਾ ਨਾ USA ਗਿਆ ਸੀਗਾ। ਇਸ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦਾ ਬੇਟਾ ਬਹੁਤ ਜਲਦੀ ਅਮਰੀਕਾ ਪਹੁੰਚ ਗਿਆ। ਇਹ ਮੈਨੂੰ ਮੇਰਾ ਕੋਈ ਨਾ ਇੱਕ ਨੰਬਰ ਸੀ, ਇਹਨੇ ਪਤਾ ਨਹੀਂ ਮੇਰਾ ਨੰਬਰ ਕਿੱਥੋਂ ਕਰਕੇ ਰੇਂਜ ਤੇ ਮੈਨੂੰ ਦੋ ਤਿੰਨ ਵਾਰੀ ਕਾਲ ਕੀਤੀ ਵੀ ਭਾਜੀ ਮੈਂ ਤੁਹਾਨੂੰ ਮਿਲਣਾ, ਬਾਈ ਫੇਸ ਮੇਰੇ ਕੋਲ ਵਾਲੀ ਵਾਰੀ ਮਿਲਣਾ। ਮੈਨੂੰ ਫੋਨ ਤੇ ਇਸ ਬੰਦੇ ਨੇ ਇਹ ਗੱਲ ਕਹੀ ਵੀ ਭਾਜੀ ਮੈਨੂੰ ਉਸ ਏਜੰਟ ਦਾ ਨੰਬਰ ਚਾਹੀਦਾ ਜਿਹਦੇ ਥਰੂ ਤੁਸੀਂ ਆਪਣੇ ਬੇਟੇ ਨੂੰ ਭੇਜਿਆ। ਦੇਖੋ ਜੀ, ਮੇਰਾ ਬੇਟਾ 1 ਤੋਂ 1.5 ਮਹੀਨੇ ਦੇ ਵਿੱਚ ਉਹ USA ਪਹੁੰਚ ਗਿਆ। ਬਾਅਦ ਦੇ ਵਿੱਚ ਇਹਦੀ ਸਾਰੀ ਗੱਲਬਾਤ, ਇਹਨੂੰ ਮੈਂ ਨੰਬਰ ਦਿੱਤਾ ਉਸ ਬੰਦੇ ਦਾ, ਇਹਦੀ ਗੱਲਬਾਤ ਉਹਦੇ ਨਾਲ 45 ਲੱਖ ਦੇ ਵਿੱਚ ਹੋਈ, ਇਹ ਮੈਨੂੰ ਆਪ ਦੱਸਦਾ ਸੀਗਾ। ਜਿੱਦਾਂ ਜਿੱਦਾਂ ਉਹਨੇ ਵੀਜ਼ਾ ਕਰਾ ਕੇ ਦਿੱਤਾ, ਇਹ ਹੁਣ ਇਲਜ਼ਾਮ ਲਾਉਂਦਾ ਜੀ ਮੇਰੀ ਸਿੱਧੀ ਫਲਾਈਟ ਸੀ ਤੇ ਜਿੱਦਣ ਇਹ ਅੰਬੈਸੀ ਦੇ ਵਿੱਚ ਗਿਆ ਐਡਾ ਤੋਂ, ਇਹ ਕੋਈ ਨਿਆਣਾ ਨਹੀਂ ਸੀਗਾ ਵੀ ਇਹ ਯੂਰਪ ਦੀ ਅੰਬੈਸੀ ਆ। ਹੁਣ ਕਹਿੰਦਾ ਨਾ ਮੈਨੂੰ ਯੂਰਪ ਪਤਾ ਨਹੀਂ ਕਿਹੜੇ ਵਾਇਆ ਪਹਿਲਾਂ ਭੇਜਿਆ, ਫਿਰ ਇਹ ਕਹਿੰਦਾ ਮੈਂ ਜੰਗਲਾਂ ਥਰੂ ਗਿਆ, ਫਿਰ ਮੈਂ ਕਹਿੰਦਾ ਵੀ ਭੁੱਖਾ ਭਾਣਾ ਰਿਹਾ। ਇਹਦੇ ਸਾਰੇ ਪ੍ਰੂਫ ਹੈਗੇ, ਭੁੱਖਾ ਭਾਣਾ ਰਿਹਾ, ਕਿਉਂਕਿ ਉਸ ਏਜੰਟ ਨੇ ਮੈਨੂੰ ਸਾਰਾ ਕੁਝ ਇਹ ਆਪਣਾ ਜਿਹੜਾ ਨਾ ਹਾਰਡ ਕਾਪੀ ਭੇਜੀ ਹੋਈ ਆ ਵੀ ਇਹ ਕਿਹੜੇ ਥਰੂ ਕਿੱਦਾਂ ਗਿਆ ਵਾ। ਇਲਜ਼ਾਮ ਜਿੰਨੇ ਮਰਜ਼ੀ ਹੁਣ ਟਰੰਪ ਨੇ ਸਖਤਾਈ ਕਰਕੇ ਜਿਹੜੇ ਬੰਦੇ ਡਿਪੋਰਟ ਕਰਦੀ ਆ, ਉਹ ਸਰਕਾਰ ਕਰ ਰਹੀ ਆ। ਬੰਦਾ ਅਮਰੀਕਾ ਤੋਂ ਜਾ ਕੇ ਆਇਆ, ਇਹਦੇ ਵਿੱਚ ਜੋ ਉਸ ਏਜੰਟ ਨੇ ਇਹਨਾਂ ਗੱਲਬਾਤ ਕੀਤੀ ਉਹਨੇ ਆਪਣੀ ਪੂਰੀ ਕੀਤੀ ਆ, ਕੋਈ ਇਹਨਾਂ ਠੱਗੀ।
ਕੈਂਪ ਤੱਕ ਪਹੁੰਚ ਚੁੱਕਾ ਇਹ ਬੰਦਾ?
ਬਿਲਕੁਲ ਜੀ, ਇਹ ਕੈਂਪ ਦੇ ਵਿੱਚ ਆਪ ਵੀ ਮੰਨਦਾ ਮੈਂ ਰਹਿ ਕੇ ਆ 3-4 ਮਹੀਨੇ। ਬਾਕੀ ਮੇਰਾ ਬ੍ਰਦਰ ਉੱਥੇ ਸੈਟਲ ਆ, ਉਹਨੇ ਇਹਨੂੰ ਵਕੀਲ ਵੀ ਕਰਕੇ ਦਿੱਤਾ, $2500 ਜਿਹੜਾ ਉਹਨੇ ਆਪਦੇ ਕੋਲੋਂ ਲਾਇਆ। ਦੂਸਰਾ ਇਹ ਬਲੇਮ ਲਾਉਣ ਡਿਆ ਮੇਰੇ ਸੱਸ ਔਰ ਮੇਰੀ ਮਿਸਿਜ, ਮੇਰੇ ਸਹੁਰਾ ਸਾਹਿਬ ਤੇ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਜਿਹੜਾ ਤੁਸੀਂ ਕਹਿ ਰਹੇ ਕਿ ਇਹ ਟੈਕਸੀ ਥਰੂ ਗਿਆ ਜਾਂ ਕੁਝ ਵੀ ਹੈਗਾ?
ਬਿਲਕੁਲ ਹੈਗੇ ਜੀ,
ਇੱਕ ਤੁਸੀਂ ਮੈਨੂੰ
ਦਿਖਾ ਸਕਦੇ ਹੋ?
ਕੋਰਟ ਦੇ ਵਿੱਚ।
ਦੱਸਿਓ, ਇਹ ਸਾਰਾ ਕੁਝ ਜਿਹੜਾ ਤੁਸੀਂ ਇੰਨੀ ਜਿਹੜੀ ਪੈਰਵਾਈ ਕੀਤੀ ਹੈ, ਇਹ ਸਾਰੀ ਚੀਜ਼ ਤੁਹਾਨੂੰ ਇਸ ਕਰਕੇ ਕਰਨੀ ਪੈ ਗਈ ਕਿਉਂਕਿ ਤੁਹਾਡਾ ਨਾਮ ਜਿਹੜਾ ਵਿੱਚ ਇਨਵੋਲਵ ਕੀਤਾ ਗਿਆ
ਨਹੀਂ, ਇਹ ਤਾਂ ਸਿਰਫ ਇੱਕ ਮੇਰੇ ਰਿਸ਼ਤੇਦਾਰ ਹੋਣ ਦੇ ਨਾਤੇ ਮੈਂ ਫਰਜ਼ ਨਿਭਾਇਆ।
ਨੰਬਰ ਦਿੱਤਾ।
ਨੰਬਰ ਦਿੱਤਾ ਸੀ ਇਹਨੂੰ। ਬਾਕੀ ਉਸ ਬੰਦੇ ਨੇ, ਮੇਰਾ ਇੱਕ ਭਾਣਜਾ ਸੀਗਾ, ਇੱਕ ਭਤੀਜਾ ਸੀ, ਉਸ ਏਜੰਟ ਥਰੂ ਮੈਂ ਆਪਣੇ ਦੋ ਤਿੰਨ ਬੰਦੇ ਭੇਜੇ ਆ ਸਾਰੇ ਰਿਸ਼ਤੇਦਾਰੀ ਦੇ, ਇਹ ਵੀ ਰਿਸ਼ਤੇਦਾਰੀ ਦੇ ਨਾਤੇ ਹੋਣ ਤੇ ਇਹਨੂੰ ਮੈਂ ਨੰਬਰ ਦੇ ਦਿੱਤਾ। ਇਹ ਆਪ ਹੀ ਉਹਦੇ ਥਰੂ ਦਿੱਲੀ ਤੋਂ ਇਹਨੇ ਪਾਸਪੋਰਟ ਜਿੱਦਣ ਵੀਜ਼ਾ ਅਪਲਾਈ ਕਰਕੇ ਆਇਆ, ਆਪ ਹੀ ਉਹਦੇ ਨਾਲ ਗਿਆ। ਇੱਥੋਂ ਜਲੰਧਰ ਤੋਂ ਬੈਠ ਕੇ ਉਹਦੇ ਬੰਦੇ ਥਰੂ ਦਿੱਲੀ ਪਹੁੰਚਿਆ, ਉੱਥੇ ਐਮਬੈਸੀ ਗਿਆ, ਆਪਣੇ ਆਪ ਹੀ ਇਹਨੇ ਪਾਸਪੋਰਟ ਕਲੈਕਸ਼ਨ ਕੀਤਾ ਜੇ ਇਹਨੂੰ ਕੋਈ ਲੱਗਦਾ ਸੀ।
ਇਹਦੇ ਨਾਲ ਸੰਬੰਧਿਤ ਜਿਹੜੇ ਪ੍ਰੂਫ ਜਿਹੜੇ ਤੁਹਾਨੂੰ ਪ੍ਰੋਵਾਈਡ ਕਰਵਾਏ ਗਏ ਤੁਹਾਡੇ ਕੋਲ ਸਾਰੇ?
ਮੇਰੇ ਕੋਲ ਸਾਰੇ ਪ੍ਰੂਫ ਆ ਵੀ ਇਹ ਕਿੱਥੇ ਕਿਹੜੇ ਹੋਟਲ 'ਚ ਰਹਿੰਦਾ ਰਿਹਾ, ਕਿੱਥੋਂ ਇਹ ਖਾਣਾ ਖਾਂਦਾ ਰਿਹਾ, ਇਹ ਕਿਹੜੀ ਟੈਕਸੀ 'ਚ ਗਿਆ, ਸਾਰਾ ਕੁਝ। ਹੁਣ ਤੋਂ ਬਾਅਦ ਦੀ ਗੱਲ ਪੈਸੇ ਦੇਖੋ, ਸਾਨੂੰ ਵੀ ਲੱਗਦਾ ਵੀ ਇਹਨਾਂ ਜੇ ਕਹਿੰਦਾ ਮੇਰਾ ਕੋਈ ਘਾਟਾ ਹੋਇਆ, ਪਰ ਇਹਦੇ ਵਿੱਚ ਟਰੰਪ ਨੇ ਜਦੋਂ ਕਾਨੂੰਨ ਸਰਕਾਰ ਨੇ ਸਖਤ ਕਰਤੇ ਤਾਂ ਸਾਰਿਆਂ ਨੂੰ ਵਾਪਸ, ਜਿਹੜੇ ਅਨਲੀਗਲ ਸਾਰੇ ਵਾਪਸ ਆਏ।
ਇੱਕ ਧਮਕੀਆਂ ਦੋਸ਼ ਵੀ ਲਾ ਰਿਹਾ ਕਿ ਇਹ ਵੀ ਮੈਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਤੁਹਾਡੇ ਵੱਲੋਂ।
ਦੇਖੋ ਜੀ, ਸਮਾਜ 'ਚ ਕੋਈ ਗੁੰਡਾਗਰਦੀ ਦੇ ਨਾਲ ਰੁਤਬਾ ਨਹੀਂ ਬਣਦਾ, ਤਾਂ ਨਾ ਹੀ ਇਦਾਂ ਦੇ ਹੈਗੇ ਆ। ਅਸੀਂ ਕਦੇ ਰੋਜ਼ ਬੰਦਾ ਮਾਰ ਕੇ ਸੌਣ ਵਾਲੇ ਨਹੀਂ ਹੈਗੇ। ਜੇ ਇਹਨੂੰ ਕੋਈ ਲੱਗਦਾ ਕਿਸੇ ਦੇ ਸਾਹਮਣੇ ਜਾਂ ਕਿਸੇ ਦੇ ਥਰੂ ਕੋਈ ਧਮਕੀ ਦਿੱਤੀ ਆ, ਇਹ ਆਪਦਾ ਪ੍ਰੂਫ ਪੇਸ਼ ਕਰੇ। ਜੇ ਕੋਈ ਇਦਾਂ ਦਾ ਲੱਗਦਾ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਵਾਂਗਾ।
ਠੀਕ ਹੈ।
ਭਾਜੀ, ਜਿਹੜਾ ਤੁਹਾਡੇ ਉੱਤੇ ਇਲਜ਼ਾਮ ਲਗਾ ਰਹੇ ਨੇ ਉਹਦਾ ਕਾਰਨ ਕੀ ਹੈ? ਤੁਹਾਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਵਾ?
ਭਾਜੀ, ਇਹਦਾ ਕਾਰਨ ਇਹ ਹੈਗਾ ਵੀ ਇਹਨੇ ਮੇਰੇ ਸਰਦਾਰ ਪ੍ਰੀਤਮ ਸਿੰਘ ਸਹੁਰਾ ਸਾਹਿਬ ਤੋਂ, ਉਹਨਾਂ ਦੀ ਆੜਤ ਦੀ ਦੁਕਾਨ ਆ, 10 ਲੱਖ ਰੁਪਈਆ ਨੇ ਉਧਾਰ ਲਿਆ ਸੀਗਾ। ਹੁਣ ਜਦੋਂ ਵਾਪਸ ਆ ਗਿਆ, ਉਹਨਾਂ ਨੇ ਇਹਨਾਂ ਕੋਲੋਂ ਮੰਗ ਕੀਤੀ ਸੀ ਆਪਣੇ ਪੈਸਿਆਂ ਦੀ। ਇਹ ਆਪਣੇ ਉਹਨਾਂ ਦੇ ਪੈਸਿਆਂ ਨੂੰ ਹੜੱਪਣ ਦਾ ਕਰਕੇ ਨਾ ਇਹਨੇ ਦੋਸ਼ ਲਾਏ, ਉਹਨਾਂ ਤੇ ਵੀ ਲਾਏ, ਮੇਰੇ ਸਹੁਰਾ ਸਾਹਿਬ ਤੇ। ਮੇਰੇ ਸੱਸ ਸਾਹਿਬ ਤਾਂ ਮੇਰੀ ਕਿਸੇ ਦੇ ਸਹਾਰੇ ਤੋਂ ਬਗੈਰ ਦਵਾਈ ਲੈਣ ਨਹੀਂ ਜਾ ਸਕਦੇ। ਇਹ ਕਹਿੰਦਾ ਵੀ ਬਹੁਤ ਤਗੜਾ ਹੈ ਟਰੈਵਲ ਏਜੰਟ ਨੇ, ਇਹ ਕਿਤੇ ਸਾਬਤ ਤਾਂ ਕਰੇ ਵੀ ਟਰੈਵਲ ਏਜੰਟ ਕੀਤੀ ਕਿੱਥੇ ਆ।
ਤੁਹਾਡੀ ਪ੍ਰਸ਼ਾਸਨ ਨੂੰ ਕੀ ਅਪੀਲ ਹੈ?
ਦੇਖੋ ਜੀ, ਮੇਰੀ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਠੀਕ ਆ, ਉਹਨੇ ਆਪਣਾ ਪੱਖ ਰੱਖਿਆ। ਸਾਡੇ ਕੋਲ ਇੱਕ ਗਲਤੀ ਜ਼ਰੂਰ ਹੋਈ ਆ ਵੀ ਅਸੀਂ ਇਲੈਕਸ਼ਨ 'ਚ ਬੀਜੀ ਸੀ, ਸਾਡੇ ਕੋਲ ਬੜਾ ਪੁਲਿਸ ਦੇ ਨਾਲ ਤਾਲਮੇਲ ਨਹੀਂ ਕਰ ਹੋਇਆ, ਕਿਉਂਕਿ ਇਲੈਕਸ਼ਨ ਦੇ ਵਿੱਚ ਬੀਜੀ ਸੀ। ਉਹਨਾਂ ਇੱਕ ਪੱਖ ਸੁਣਿਆ ਤੇ ਆਪਦਾ ਡਿਸੀਜਨ ਦੇ ਦਿੱਤਾ। ਕੋਈ ਨਹੀਂ, ਉਹ ਤੋਂ ਬਾਅਦ ਹਜੇ ਕੋਰਟਾਂ ਬੈਠੀਆਂ, ਉੱਪਰ ਅਫਸਰ ਸਾਹਿਬਾਨ ਆ, ਉਹਨਾਂ ਨੂੰ ਅਸੀਂ ਆਪਦੀ ਇਨਕੁਆਇਰੀ ਲਵਾਂਗੇ, ਮੰਗ ਕਰਾਂਗੇ ਆਪਦੀ, ਉਹ 'ਚ ਜੋ ਸਹੀ ਹੋਏਗਾ ਉਹਨਾਂ ਨੇ ਆਪੇ ਕਲੀਅਰ ਕਰ ਦੇਣਾ।